ਤਾਏ ਤੁਸੀਂ ਦੇਖ ਲਓ ਕਿ ਇਹਨਾਂ ਨੇ ਚੈੱਕ ਕਰਨ ਦੇ ਵਾਸਤੇ ਕਿ ਸਾਡੇ ਖੇਤ ਜਿੱਥੇ ਆਪਣੇ ਹੱਥੀ ਝੋਨਾ ਲਾਇਆ ਸੀ ਇਸ ਨੌਜਵਾਨ ਕਿਸਾਨ ਦੇ ਸੱਤ ਕਿੱਲੇ ਨੇ ਜਿਹੜੇ ਕੀ ਠੇਕੇ ਤੇ ਲਏ ਸੀ ਔਰ ਕਿੰਨਾ ਕਿੰਨਾ ਪਾਣੀ ਇਹਨਾਂ ਖੇਤਾਂ ਦੇ ਵਿੱਚ ਹੈ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਕਿਸਾਨ ਹੈ ਬਹੁਤ ਹੀ ਡੂੰਗਾ ਪਾਣੀ ਹਾਲੇ ਵੀ ਖੜਾ ਹੈ ਉਹ ਦੇਖ ਸਕਦੇ ਹੋ ਕਿ ਪੈਰ ਵੀ ਨਹੀਂ ਲੱਗਦੇ ਕਿਸਾਨ ਦਾ ਕਹਿਣਾ ਉੱਥੋਂ ਕਿਹਾ ਜਾ ਰਿਹਾ ਤੁਸੀਂ ਜਾ ਕੇ ਆਏ ਹੋ ਜੀ ਅੰਦਰ ਕਦੋਂ ਤੱਕ ਲੱਗਦਾ ਹੈ ਕਿ ਪਾਣੀ ਵੀ ਥੱਲੇ ਜਾਊ ਪਾਣੀ ਜੀ ਇੱਥੇ ਪਹਿ ਜਾਣਾ 6 ਮਹੀਨੇ ਬਹੁਤ ਔਖਾ ਜੀ ਇਹ 25 26 26 ਫੁੱਟ ਆ ਜੀ ਕਿ ਜੇ ਵਿੱਚ 사이트에 ਫੋਟਾ ਥੱਲੇ ਪੈਰ ਲਾ ਕੇ ਵੇਖੇ ਬਹੁਤ ਥੱਲੇ ਜਾ ਕੇ ਵੇਖਿਆ ਪਰ ਨਹੀਂ ਪੈ ਰਹੇ ਲੱਗੇ ਹਲੇ ਤੱਕ ਤਾਂ ਜਿਹੜਾ ਇਹ ਬੰਨ ਬਣਾਇਆ ਗਿਆ ਇਹ ਬੰਨ ਦਿਨ ਰਾਤ ਲੋਕਾਂ ਨੇ ਆਪਣੀ ਮਿਹਨਤ ਦੇ ਨਾਲ ਇੱਕਜੁੱਟਤਾ ਦਾ ਸੰਦੇਸ਼ ਦਿੰਦਿਆਂ ਹੋਇਆਂ ਪਣਾ ਦਿੱਤਾ ਔਰ ਇਸ ਸੱਜੇ ਪਾਸੇ ਜਿਹੜੀ ਤੁਹਾਨੂੰ ਫਸਲ ਖੜੀ ਨਜ਼ਰ ਆ ਰਹੀ ਹੈ ਇਹ ਉਹ ਫਸਲ ਹੈ ਕਿਸਾਨਾਂ ਦੀ ਜਿਹੜੀ ਲੋਕਾਂ ਦੀ ਹਿੰਮਤ ਦੇ ਨਾਲ ਬਚੀ ਹੈ 4500 ਏਕੜ ਜ਼ਮੀਨ ਲੋਕਾਂ ਨੇ ਆਪਣੀ ਖੇਤ ਦੀ ਬਚਾਈ ਹੈ ਜਿਹੜੀ ਅਨਾਊਂਸਮੈਂਟ ਕਰਨੀ ਆ ਉਹਦੇ ਨਾਲ ਤੁਹਾਨੂੰ ਤਸੱਲੀ ਹੋ ਰਹੀ ਹੈ ਕਿ 20000 ਪ੍ਰਤੀ ਏਕੜ ਮਿਲੇਗਾ ਤੁਹਾਡਾ ਖਰਚਾ ਕਿੰਨਾ ਹੋ ਗਿਆ ਸੀ ਕਿੱਲੇ ਤੇ ਕਿੱਲੇ ਤੇ ਜੀ 50000 ਰੁਪਏ ਖਰਚਾ ਹੋ ਗਿਆ ਬਈ ਇਹ 2 ਸਾਲ ਤੱਕ ਵੀ ਪੈੜੀ ਦਾ ਸਦਾਨੇ ਤੇ ਸਾਨੂੰ ਤੇ ਇਥੋਂ ਤਾਂ ਕਬ ਵੀ ਉਹਨੇ ਕਹਿ ਵੀ ਦਿੱਤਾ ਨਾ 20000 ਬੈਂ ਦੇਣਾ ਪਰ ਉਹਨੇ ਉਹ ਕੋ 20000 ਨਹੀਂ ਦੇ। ਤੇ ਇਹਦੇ ਵਿੱਚ ਉਹ ਜਿਹੜਾ ਖਰਾਬਾ ਸੀ ਸੈਂਟਰਲ ਗਵਰਨਮੈਂਟ ਤੋਂ ਸਾਨੂੰ ਜਿਹੜਾ ਬਣਿਆ ਸੀ ਉਹ ਦੇ ਦਿੱਤਾ ਪੰਜਾਬ ਗਵਰਨਮੈਂਟ ਨੇ ਸਾਨੂੰ ਦਿੱਤਾ ਹੀ ਨਹੀਂ। ਤੇ ਅਸੀਂ ਨਹੀਂ ਕਿ ਯਕੀਨ ਹੈ ਸਰਕਾਰ ਦੇ ਕਰਦੇ ਵੀ ਸਾਨੂੰ ਖਰਾਬਾ ਮਿਲੂਗਾ ਕਿ ਨਹੀਂ ਮਿਲੂਗਾ। ਇਹ ਸਰਕਾਰੀ ਤੌਰ ਤੇ ਮਦਦ ਮਿਲੀ ਬੰਨ ਬਣਾਉਣ ਵਾਸਤੇ? ਹਾਂ ਜੀ। ਇਹ ਜੀ ਸਾਨੂੰ ਅੱਜ ਤੋਂ 45 46 ਦਿਨ ਹੋ ਗਏ ਇੱਥੇ ਲੱਗਿਆ ਨੂੰ। ਰਾਤ ਦਿਨ ਮਿਹਨਤ ਕੀਤੀ ਕਿਸਾਨਾਂ ਨੇ। ਕੋਈ ਸਾਨੂੰ ਸਰਕਾਰ ਵੱਲੋਂ ਕੋਈ ਮਤ ਨਹੀਂ। ਰਾਣਾ ਗੁਰਜੀਤ ਸਿੰਘ ਜੀ ਜਿੰਨੇ ਸਾਡੇ ਮੋਢੇ ਦਾ ਮੋਢਾ ਲਾ ਕੇ ਇੱਥੇ ਖੜੇ ਆ ਸਾਡਾ ਬੰਨ ਟੁੱਟਣ ਚ ਦਸਾਂ ਕਿ ਇੰਟੈਟਾਂ ਦਾਾਂਗੇ ਨਾ ਸਾਡਾ ਬੰਨ ਬਨਾਇਆ ਚਾਰ ਮਸ਼ੀਨਾਂ ਮਗਾ ਕੇ ਨਾ ਸਾਡਾ ਬੰਨ ਬਨਾਇਆ ਨਹੀਂ ਸਾਡੀਆਂ ਫਸਲਾਂ ਖੀਰ ਤੇ ਆਣ ਕੇ ਤਬਾਹ ਚੱਲੀਆਂ ਸੀ ਇਹ ਜਿਹੜੇ ਸੋਲਰ ਸਿਸਟਮ ਉਹ ਵੀ ਵਿੱਚ ਦੱਬ ਗਿਆ ਤੇ ਬਹੁਤ ਜਰਾਂ ਦਾ ਸੋਲਰ ਕੋਠੇ ਪਾਏ ਮੋਟਰਾਂ ਦੇ ਸਾਰੇ ਵਿੱਚ ਦੱਬੇ ਗਏ ਧਸ ਗਏ ਵਿੱਚ ਥੱਲੇ ਪੰਜਾਬ ਦੇ ਕਈ ਪਿੰਡ ਡੋਬੇ ਦੇ ਵਿੱਚ ਆਏ ਨੇ ਹੜ੍ਹਾਂ ਦੇ ਕਰਕੇ ਜੋ ਨੁਕਸਾਨ ਹੋਇਆ ਬਿਆਨ ਨਹੀਂ ਕੀਤਾ ਜਾ ਸਕਦਾ ਪਰ ਅਸੀਂ ਕੋਸ਼ਿਸ਼ ਕਰਾਂਗੇ ਗਰਾਊਂਡ ਜ਼ੀਰੋ ਤੋਂ ਦਿਖਾਉਣ ਦੀ ਇਸ ਵਕਤ ਅਸੀਂ ਸੁਲਤਾਨਪੁਰ ਲੋਧੀ ਦੇ ਇਲਾਕੇ ਵਿੱਚ ਆ ਜਿੱਥੇ ਪਿੰਡ ਖਿਜਰਪੁਰ ਤਾਂ ਜਿਹੜਾ ਬਿਆਸ ਦਰਿਆ ਤੋਂ ਬੰਨ ਟੁੱਟਦਾ ਹੈ ਤਾਂ ਜਿਹੜਾ ਇਹ ਬੰਨ ਬਣਾਇਆ ਗਿਆ ਇਹ ਬੰਨ ਦਿਨ ਰਾਤ ਲੋਕਾਂ ਨੇ ਆਪਣੀ ਮਿਹਨਤ ਦੇ ਨਾਲ ਇੱਕਜੁੱਟਤਾ ਦਾ ਸੰਦੇਸ਼ ਦਿੰਦਿਆਂ ਹੋਇਆਂ ਬਣਾ ਦਿੱਤਾ ਔਰ ਇਸ ਸੱਜੇ ਪਾਸੇ ਜਿਹੜੀ ਤੁਹਾਨੂੰ ਫਸਲ ਖੜੀ ਨਜ਼ਰ ਆ ਰਹੀ ਹੈ ਇਹ ਉਹ ਫਸਲ ਹੈ ਕਿਸਾਨਾਂ ਦੀ ਜਿਹੜੀ ਲੋਕਾਂ ਦੀ ਹਿੰਮਤ ਦੇ ਨਾਲ ਬਚੀ ਹੈ 4500 ਏਕੜ ਜ਼ਮੀਨ ਲੋਕਾਂ ਨੇ ਆਪਣੀ ਖੇਤ ਦੀ ਬਚਾਈ ਹੈ ਜਿਹੜੀ ਔਰ ਦੂਸਰੇ ਪਾਸੇ ਜਿਹੜਾ ਖੱਬੇ ਹੱਥ ਦਾ ਨੁਕਸਾਨ ਹੈ ਮੰਜਰ ਨਜ਼ਰ ਆ ਰਿਹਾ ਹੈ ਖੇਤਾਂ ਦੇ ਵਿੱਚ ਜਦੋਂ ਪਾਣੀ ਉਤਰਨ ਤੋਂ ਬਾਅਦ 4-5-5 ਫੁੱਟ ਮਿੱਟੀ ਚੜ ਗਈ ਹੈ ਰੇਤਾ ਚੜ ਗਈ ਹੈ ਖੇਤਾਂ ਦੇ ਵਿੱਚ ਇਹ ਸਾਰੀ ਜਿਹੜੀ ਫਸਲ ਜਿਹੜੀ ਤੁਹਾਨੂੰ ਜਗਾ ਦਿਖ ਰਹੀ ਹੈ ਇਸ ਦੇ ਵਿੱਚ ਝੋਨਾ ਸੀ ਬੜੀ ਮਿਹਨਤ ਦੇ ਨਾਲ ਕਿਸਾਨਾਂ ਨੇ ਆਪਣੀ ਜਿਹੜੀ ਆ ਫਸਲ ਉਗਾਈ ਸੀ ਲਾਈ ਸੀ ਪਰ ਇਹ ਸਾਰਾ ਕੁਝ ਤਬਾਹ ਹੋ ਗਿਆ ਜਿਹੜੇ ਕਿਸਾਨਾਂ ਦੀ ਮੈਂ ਖੇਤ ਮਜ਼ਦੂਰਾਂ ਦੀ ਇਸ ਦੇ ਨਾਲ ਰੋਟੀ ਰੋਜ਼ੀ ਚੱਲਦੀ ਹੈ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਮਿਹਨਤ ਦੇ ਨਾਲ ਇਹ ਸਾਰਾ ਕੁਝ ਕੀਤਾ ਹੈ ਭਾਈ ਜੀ ਤੁਸੀਂ ਇਸ ਇਲਾਕੇ ਦੇ ਰਹਿਣ ਵਾਲੇ ਹੋ ਤੁਹਾਡੀ ਵੀ ਜ਼ਮੀਨ ਸੀ ਹਾਂ ਜੀ ਸਰ ਜੀ ਇਸ 7 ਕਿੱਲੇ ਹੀ ਜੀ ਮੇਰੀ ਜ਼ਮੀਨ ਸਾਰੀ ਦਰਿਆ ਵਿੱਚ ਆ ਗਈ ਏ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਸਾਹਮਣੇ ਤੁਹਾਡੇ ਮੈਂ ਗਰੀਬ ਬੰਦਾ ਵਾਂ ਠੀਕ ਆ ਜੀ ਮੈਂ 7 ਕਿੱਲੇ ਪਹਿਲੀ ਝੋਨਾ ਲਾਇਆ ਸਾਰਾ ਡੁੱਬ ਗਿਆ ਜੀ ਇਹ 7 ਕਿੱਲੇ ਤੁਹਾਡੀ ਆਪਣੀ ਮਾਲਕੀ ਵਾਲੀ ਸੀ ਜਾਂ ਠੇਕੇ ਤੇ ਲਈ ਸੀ ਠੇਕੇ ਤੇ ਲਈ ਸੀ ਜੀ ਹਾਂ ਜੀ ਇਹ ਸਾਰਾ ਕੁਝ ਉਹ ਮੇਰਾ ਮਿਹਨਤ ਕੀਤੀ ਹੈ ਮਿੱਟੀ ਹੋ ਗਈ ਮਿੱਟੀ ਹੋ ਗਈ ਜੀ ਸਾਰੇ ਬਰਬਾਦ ਹੋ ਗਿਆ ਜੀ ਉਜੜ ਗਏ ਜੀ ਜਿਨ੍ਹਾਂ ਨੇ ਤਾਂ ਇੱਥੇ ਖੇਤੀ ਕੀਤੀ ਉਹਨਾਂ ਨੂੰ ਪਤਾ ਹੈ ਕਿ ਸਾਰਾ ਇਲਾਕਾ ਕਿਵੇਂ ਲੋਕਾਂ ਨੂੰ ਜਿਹੜੇ ਆ ਲੋਕਾਂ ਦੇ ਘਰਾਂ ਦੇ ਦਾਣਿਆਂ ਦੇ ਡਰਮ ਭਰਦਾ ਸੀ ਪਰ ਜਿਹੜਾ ਇਹ ਤਬਾਹ ਹੋਇਆ ਪਿਆ ਕਿੰਨੇ ਕਿੰਨੇ ਫੁੱਟ ਇੱਥੇ ਰੇਤਾ ਚੜਿਆ ਪਾਣੀ ਆਇਆ 4-4 ਫੁੱਟ ਚੜਿਆ ਜੀ ਰੇਤਾ ਤੇ ਡੂੰਗਾ ਵਾ ਹੁਣ ਪਾਣੀ ਆਇਆ ਪਿਆ ਖਾਰ ਪਾਏ ਪਏ ਥੱਲੇ ਉਹਨਾਂ ਨੇ ਠੀਕ ਹੈ ਹੁਣ ਵਿੱਚ ਵੜ ਕੇ ਵੇਖਦੇ ਆ ਵੀ ਕੀ ਸਿਸਟਮ ਹੈ ਜੀ ਤੁਸੀਂ ਵੇਖੋਗੇ ਕਿ ਕਿੰਨਾ ਇਹ ਡੂੰਗਾ ਪਰ ਤੁਸੀਂ ਆਪਣਾ ਖਿਆਲ ਵੀ ਨਾਲ ਰੱਖਣਾ ਕਿ ਕਿਤੇ ਕੋਈ ਨੁਕਸਾਨ ਨਾ ਹੋ ਜਾਈ ਤਾਂ ਇਹ ਤੁਸੀਂ ਦੇਖ ਲਓ ਕਿ ਇਹਨਾਂ ਨੇ ਚੈੱਕ ਕਰਨ ਦੇ ਵਾਸਤੇ ਕਿ ਸਾਡੇ ਖੇਤ ਜਿੱਥੇ ਆਪਣੇ ਹੱਥੀ ਝੋਨਾ ਲਾਇਆ ਸੀ ਇਸ ਨੌਜਵਾਨ ਕਿਸਾਨ ਦੇ ਸੱਤ ਕਿੱਲੇ ਨੇ ਜਿਹੜੇ ਕੀ ਠੇਕੇ ਤੇ ਲਏ ਸੀ ਔਰ ਕਿੰਨਾ ਕਿੰਨਾ ਪਾਣੀ ਇਨ੍ਹਾਂ ਖੇਤਾਂ ਦੇ ਵਿੱਚ ਹੈ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਕਿਸਾਨ ਹੈ ਬਹੁਤ ਹੀ ਡੂੰਗਾ ਪਾਣੀ ਹਾਲੇ ਵੀ ਖੜਾ ਹੈ ਪਰ ਦੂਸਰੇ ਪਾਸੇ ਜਿਹੜਾ ਹੈ ਉਹ ਦੇਖ ਸਕਦੇ ਹੋ ਕਿ ਪੈਰ ਵੀ ਨਹੀਂ ਲੱਗਦੇ ਕਿਸਾਨ ਦਾ ਕਹਿਣਾ ਉੱਥੋਂ ਕਿਹਾ ਜਾ ਰਿਹਾ ਔਰ ਇਹਨਾਂ ਖੇਤਾਂ ਦੇ ਵਿੱਚ ਇਹ ਤਬਾਹੀ ਦਾ ਮੰਜ਼ਰ ਹੈ ਜਿਹੜਾ ਉਹ ਦੇਖਿਆ ਜਾ ਸਕਦਾ ਹੈ ਪਰ ਲੋਕਾਂ ਨੇ ਇੱਕ ਪਾਸੇ ਆਪਣੀਆਂ ਅੱਖੀਆਂ ਤਬਾਹੀ ਦੇਖੀ ਜਿਸ ਦਿਨੇ ਬੰਨ ਬਣਾਇਆ ਜਾ ਰਿਹਾ ਸੀ ਉਸ ਦਿਨ ਲੋਕਾਂ ਨੇ ਆਪਣੀ ਮਿਹਨਤ ਦੇ ਨਾਲ ਕਿਵੇਂ ਦਿਨ ਰਾਤ ਇੱਕ ਕਰਕੇ ਇੱਥੋਂ ਦੇ ਸਥਾਨਕ ਜਿਹੜੇ ਲੀਡਰਸ਼ਿਪ ਵੀ ਆ ਵੱਖ-ਵੱਖਰੇ ਪਾਰਟੀਆਂ ਨੇ ਆਪਣੇ ਨਿੱਜੀ ਮੁਫਾਦ ਪਾਸੇ ਰੱਖ ਕੇ ਸਾਰੇ ਇਕਜੁੱਟ ਹੋ ਕੇ ਇੱਥੇ ਬੰਨ ਬਣਾਉਂਦੇ ਨੇ ਔਰ ਇਹ ਉਹ ਖੇਤ ਨੇ ਜਿੱਥੇ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਇਹ ਦਰਿਆ ਦਾ ਇਲਾਕਾ ਹੈ ਜਿੱਥੇ ਜਨ ਜਿਨ੍ਹਾਂ ਨੇ 7 ਇਕੜ ਜ਼ਮੀਨ ਠੇਕੇ ਤੇ ਲਈ ਸੀ ਸਾਰੀ ਦੀ ਸਾਰੀ ਤਬਾਹ ਹੋਈ ਹੈ ਬਾਕੀ ਕਿਸਾਨਾਂ ਦੇਵਾਂਗੇ ਜਿਨ੍ਹਾਂ ਨੇ ਇੱਥੇ ਅਗਵਾਈ ਕੀਤੀ ਔਰ ਬੰਨ ਬਣਾਇਆ ਉਹਨਾਂ ਨਾਲ ਇਸ ਵੀ ਗੱਲ ਕਰਦੇ ਆਂ ਭਾਈ ਜੀ ਤੁਹਾਡਾ ਨਾਮ ਕੀ ਹੈ ਔਰ ਤੁਸੀਂ ਇੱਥੇ ਕਿੰਨੇ ਕਿੱਲਾਂ ਦੀ ਖੇਤੀ ਕਰਦੇ ਹੋ ਮੇਰਾ ਨਾਮ ਹੁਕਮ ਸਿੰਘ ਹੈ ਜੀ ਆਪਾਂ ਕਰੀਬ 20 ਤੋਂ 25 ਕਿੱਲੇ ਇਧਰ ਏਰੀਆ ਚ ਆਪਾਂ ਖੇਤੀ ਕਰਦੇ ਪਏ ਆ ਜਿਹੜਾ ਅਸੀਂ ਆ ਬਣ ਬਣਿਆ ਦੇਖਿਆ ਇਸ ਦੀਆਂ ਬਹੁਤ ਗੱਲਾਂ ਹੋਈਆਂ ਕਿ ਜਿਹੜੀ ਇਸ ਪਾਸੇ ਫਸਲ ਬਚਾਈ ਗਈ ਹੈ ਸਾਰੇ ਲੋਕਾਂ ਦੀ ਹਿੰਮਤ ਨਾਲ ਬਚਾਈ ਗਈ ਹੈ ਪਹਿਲਾਂ ਇਹਦੇ ਬਾਰੇ ਦੱਸੋ ਕਿ ਇੱਥੇ ਹਾਲਾਤ ਕੀ ਸੀ ਜਿਸ ਦਿਨ ਪਾਣੀ ਆਉਂਦਾ ਟੁੱਟ ਇਹ ਬਨ ਜਿਹੜਾ ਵਾ ਇਹ 2023 ਦੇ ਵਿੱਚ ਇਹਦੀ ਸ਼ੁਰੂਆਤ ਹੁੰਦੀ ਆ ਜੀ ਔਰ ਇਹ ਪਹਿਲਾਂ ਸਾਡਾ 5-7 ਕਿਲੇ ਦਾ ਥੋੜੀ ਛੋਟੀ ਜਿਹੀ ਵੱਟ ਸੀਗੀ ਜੀ ਔਰ ਇੱਥੇ ਸਾਡੀ ਮੁਲਾਕਾਤ ਜਿਹੜੀ ਹੁੰਦੀ ਆ ਰਾਣਾ ਇੰਦਰ ਪ੍ਰਤਾਪ ਸਿੰਘ ਜੀ ਨਾਲ ਜਿਹੜੇ ਹੁਣ ਇਸ ਵੇਲੇ ਐਮਐਲਏ ਆ ਬੇਸ਼ੱਕ ਅਸੀਂ ਉਸ ਪਾਰਟੀ ਦੇ ਵੀ ਨਹੀਂ ਸੀਗੇ ਔਰ ਵੋਟਾ ਵੀ ਅਸੀਂ ਉਹਨਾਂ ਨੂੰ ਨਹੀਂ ਸਪਾਈਆਂ ਪਰ ਉਸ ਵੇਲੇ ਉਹ ਉਹ ਲੋਕ ਉਹ ਸਾਡੇ ਨਾਲ ਆਣ ਕੇ ਖੜੋ ਗਏ ਔਰ 2023 ਦੇ ਵਿੱਚ ਇਹ ਬਨ ਸ਼ੁਰੂ ਹੋਇਆ ਔਰ 24 ਦੇ ਵਿੱਚ 1.5 ਸਾਲ ਬਾਅਦ ਇਹ ਇਹ ਜਿਹਨੂੰ ਜਿਹੜਾ ਇਹ ਮੁਕੰਮਲ ਕੀਤਾ ਗਿਆ ਜੀ ਔਰ ਮੁਕਮਲ ਕਰਨ ਤੋਂ ਬਾਅਦ ਇਹਦਾ ਜਿਹੜਾ ਵਾ ਇਹ ਅ ਸੇਵਾ ਵਾਲੀ ਗੱਡੀਆਂ ਨੇ ਔਰ ਇਹ ਸੇਵਾ ਜਿਹੜੀ ਲਗਾਤਾਰ ਚੱਲਦੀ ਰਹੀ ਹੈ ਹਾਂਜੀ ਇਹ ਸੇਵਾ ਲਗਾਤਾਰ ਹੀ ਚੱਲਦੀ ਆ ਦੇਖੋ ਹੁਣ ਵੀ ਬਾਬਾ ਸੁੱਖਾ ਸਿੰਘ ਜੀ ਸਰਾਲੀ ਸਾਹਿਬ ਵਾਲੇ ਇਹ ਉਹਨਾਂ ਦੀ ਸੇਵਾ ਹੀ ਹੈ ਔਰ ਇਹ ਤੋਂ ਇਲਾਵਾ ਸੰਤ ਬਾਬਾ ਅ ਨਹੀਂ ਜੀ ਸੰਤ ਬਾਬਾ ਜੈ ਸਿੰਘ ਜੀ ਸੰਤ ਬਾਬਾ ਜੈ ਸਿੰਘ ਜੀ ਸਾਰੇ ਔਖੀ ਘੜੀ ਵਿੱਚ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ ਸਾਭ ਦੀ ਬੀੜ ਵਾਲੇ ਸੰਤ ਸੰਤ ਬਾਬਾ ਖੜਕ ਸਿੰਘ ਜੀ ਦੇ ਪੁੱਤਰ ਨੇ ਅਸਲੇ ਉਹ ਉਹ ਵੀ ਨਾਲ ਉਹਨਾਂ ਦੀ ਸੰਗਤ ਵੀ ਆਈ ਹੋਈ ਆ ਤੁਸੀਂ ਇਸ ਫਸਲਾਰੇ ਦੱਸੋ ਜਿਹੜੀ 4500 ਏਕੜ ਬਚਾਈ ਗਈ ਹੈ ਉਸ ਦਿਨ ਦਾ ਕੀ ਹਾਲਾਤ ਸੀ ਇੱਥੇ ਜਿਸ ਦਿਨੇ ਬੰਨ ਬਣਾਇਆ ਪਹਿਲਾਂ ਅਸੀਂ ਅੱਜ ਸਾਨੂੰ 46 47 ਦਿਨ ਹੋ ਗਏ ਨੇ ਲਗਾਤਾਰ ਲੱਗੇ ਹੋਏ ਸੀ ਔਰ ਇਥੋਂ ਬੰਨੂ ਬਿਲਕੁਲ ਬਚਾ ਲਿਆ ਗਿਆ ਸੀਗਾ ਅੱਗੇ ਜਾ ਕੇ ਥੋੜਾ 3 ਕਿਲੋਮੀਟਰ ਅੱਗੇ ਜਾ ਕੇ ਇਹ ਬੰਨ ਜਿਹੜਾ ਵਾ ਇਹ ਬੰਨ ਕਰੀਬ 22 ਫੁੱਟ ਉੱਚਾ ਸੀਗਾ ਔਰ ਇਥੋਂ ਉਹਦੀ ਚੜਾਈ ਵੀ ਜਿਹੜੀ ਬਹੁਤ ਜ਼ਿਆਦਾ ਚੜਾਈ ਸੀ ਉਸ ਬੰਦੀ ਉਹ ਬੰਨ ਸਾਨੂੰ ਇਹ ਜ ਹੈ ਹੀ ਨਹੀਂ ਸੀ ਵੀ ਇਹ ਬੰਨ ਇਥੋਂ ਕੋਈ ਟੜਕ ਜਾਏਗਾ ਉਹ ਜਿੱਥੋਂ ਸਾਨੂੰ ਲੱਗ ਰਿਹਾ ਸ਼ੱਕ ਸੀ ਉੱਥੋਂ ਤੇ ਕੁਝ ਨਹੀਂ ਹੋਇਆ ਔਰ ਜਿਹੜਾ ਸਭ ਤੋਂ ਜ਼ਿਆਦਾ ਮਜ਼ਬੂਤ ਬਾਂਸੀ ਉੱਥੇ ਦਰਿਆ ਦੀ ਢਾਪ ਹੈਗੀ ਦਰਿਆ ਦੇ ਵਿੱਚ ਵਿੱਚ ਬਿਆਸ ਦਰਿਆ ਨੇ ਇਹਦਾ ਜਿਹੜਾ ਉਹ ਆਪਣਾ ਵਹਿਣ ਬਦਲ ਲਿਆ ਔਰ ਵਹਿਣ ਬਦਲ ਕੇ ਜਿਹੜਾ ਸੀ ਬੰਨੂ ਜੜਾਂ ਤੋਂ ਖੜ ਦਤਾ ਜੜਾਂ ਤੋਂ ਕੜ ਦਤਾ ਔਰ ਉਹ ਉਹ ਜਿਹੜਾ ਬੰਨ ਸਾਰਾ ਜਿਹੜਾ ਸਾਡਾ ਸੀ ਪਾਣੀ ਚ ਡੱਕ ਗਿਆ ਔਰ ਸੰਗਤ ਬੜੀ ਜਦੋਜहद ਕਰਨੀ ਸੀ ਰਾਣਾ ਇੰਦਰ ਪ੍ਰਤਾਪ ਸਿੰਘ ਰਾਣਾ ਗੁਰਜੀਤ ਸਿੰਘ ਜੀ ਉਹ ਮੌਕੇ ਤੇ ਲੱਗੇ ਰਹਿ ਨਾਲ ਲੋਕਾਂ ਨੂੰ ਲੈ ਕੇ ਮਸ਼ੀਨਾਂ ਲੈ ਕੇ ਬੜਾ ਕੁਝ ਹੋਇਆ ਔਰ ਫਿਰ ਕੁਛ ਕਿਸੇ ਦਿਵਾ ਨਹੀਂ ਚੱਲੀ ਪਾਣੀ ਦੇ ਅੱਗੇ ਸਭ ਕੁਝ ਨਾਕਾਮ ਸੀ ਇੱਕ ਅਰਦਾਸ ਗੁਰੂ ਮਹਾਰਾਜ ਗੁਰੂ ਅਮਰਦਾਸ ਜੀ ਇਹ ਬੰਦਾ ਨਾਮ ਹੀ ਗੁਰੂ ਅਮਰਦਾਸ ਅਡਵਸ ਬੰਨਾ ਔਰ ਇੱਕ ਕੋਇਨਡ ਜਿਹੜੀ ਇੱਕ ਕ੍ਰਿਸ਼ਮਾ ਵਰਤਿਆ ਉਹ ਉਹ ਦਸਣਯੋਗ ਹੈ ਸਾਰਿਆਂ ਦੇ ਸਾਹਮਣੇ ਕਿ ਉਸ ਟਾਈਮ ਅਰਦਾਸ ਬੇਨਤੀ ਹੋਈ ਗੁਰੂ ਮਹਾਰਾਜ ਅਸੀਂ ਕੁਛ ਨਹੀਂ ਕਰ ਸਕਦੇ ਸਾਡੇ ਹੱਥ ਖੜੇ ਅਸੀਂ ਨਾਕਾਮ ਹੋ ਗਏ ਆ ਔਰ ਮਹਾਰਾਜ ਆਪ ਕਿਰਪਾ ਕਰੋ ਨਥਾਵੇਂ ਦੇ ਥਾਮ ਗੁਰੂ ਨਿਗਤਿਆਂ ਦੀ ਗਤ ਗੁਰੂ ਨਿਪਤਿਆਂ ਦੀ ਪਤ ਗੁਰੂ ਆਪ ਆਸਰਾ ਦਿਓ ਸਾਡੀ ਤਨੂ ਢੱਕੋ ਉਸ ਵੇਲੇ ਸਰਦਾਰ ਇੱਕ ਇੱਕ ਕਾਰਜ ਹੋਇਆ ਜਿਹੜਾ ਪੂਰਾ ਬੰਨ ਡਿੱਗ ਪਿਆ ਔਰ ਇੱਕ ਛੋਟੀ ਜੀ ਵਟ ਜਿਹੜੀ ਉਹਦੀ ਖੜੀ ਰਹਿ ਗਈ ਔਰ ਉਹ ਵਟ ਜਿਹੜੀ ਸੀ ਉਹਨੂੰ ਲੋਕ ਲੱਗੇ ਰਹੇ ਬਚਾਉਣ ਲਈ 24 ਘੰਟੇ ਉਹ ਘਟ ਕੱਢ ਗਈ ਜੀ ਔਰ ਉਸ ਤੋਂ ਅੱਗੇ ਮਸ਼ੀਨਾਂ ਲਾਤੀਆਂ ਗਈਆਂ ਜੀ ਮਸ਼ੀਨਾਂ ਅੱਗੇ ਜਿਹੜਾ 2 ਵਜੇ ਮਸ਼ੀਨਾਂ ਦਾ ਕੰਮ ਸਟਾਰਟ ਹੋ ਜਾਂਦਾ ਉਹ ਰਾਣਾਇੰਦਰ ਪ੍ਰਤਾਪ ਸਿੰਘ ਨੇ ਹੋਰ ਮਸ਼ੀਨਾਂ ਮੰਗਾਈਆਂ ਮਗਾ ਕੇ ਅੱਗੇ ਦੀ ਬੰਨ ਮਾਰਨਾ ਸ਼ੁਰੂ ਕੀਤਾ ਤੁਹਾਡੇ ਨਾਲ ਅਸੀਂ ਹੋਰ ਵੀ ਗੱਲ ਕਰਦੇ ਆ ਪਰ ਜਿਹੜੇ ਕਿਸਾਨ ਗਏ ਸੀ ਚੈੱਕ ਕਰਨ ਨੂੰ ਆਸਤੇ ਕਿ ਕਿੰਨਾ-ਕਿੰਨਾ ਪਾਣੀ ਹੈ ਹਾਲਾਂਕਿ ਬਹੁਤ ਅੱਗੇ ਜਾ ਕੇ ਵੇਖੀਏ ਤਾਂ ਰੇਤੇ ਨਾਲ ਭਰੇ ਪਏ ਨੇ ਖੇਤ ਪਰ ਇੱਥੇ ਹਾਲੇ ਵੀ ਜਿਹੜਾ ਪਾਣੀ ਖੜਾ ਹੈ ਇਸ ਕਿਸਾਨ ਨਾਲ ਵੀ ਗੱਲ ਕਰਾਂਗੇ ਪਰ ਇਹ ਸਾਰੀ ਗੱਲ ਆ ਜਿਹੜੀ ਇੱਕ ਪਾਸੇ ਕਿਉਂਕਿ ਜਿਹੜੇ ਬੰਨ ਤੇ ਅਸੀਂ ਖੜੇ ਆ ਲੋਕਾਂ ਦੀ ਦਿਨ ਰਾਤ ਦੀ ਕਮਾਈ ਹੈ ਕਾਫੀ ਸਮੇਂ ਤੋਂ ਲੱਗੇ ਰਹੇ ਲੋਕ ਕੇ ਪਾਣੀ ਟੁੱਟ ਕੇ ਕਿਤੇ ਇਹਨਾਂ ਫਸਲਾਂ ਨੂੰ ਵੀ ਤਬਾਹ ਨਾ ਕਰ ਦੇਵੇ ਜਿਹੜੀਆਂ ਕਿ 12 13 ਪਿੰਡਾਂ ਦੀਆਂ ਫਸਲਾਂ ਦੀ ਰੋਜੀ ਰੋਟੀ ਹੈ 4500 ਏਕੜ ਫਸਲ ਬਚਾਈ ਜਾਂਦੀ ਹੈ ਝੋਨੇ ਦੀ ਇਹਨਾਂ ਲੋਕਾਂ ਦੇ ਵੱਲੋਂ ਚਾਹੇ ਉਹ ਖੇਤ ਮਜ਼ਦੂਰ ਹੋਣ ਕਿਸਾਨ ਹੋਣ ਜਾਂ ਕਾਰ ਸੇਵਾ ਵਾਲੇ ਹੋਣ ਇਹਨਾਂ ਸਾਰਿਆਂ ਨੇ ਰਲ ਮਿਲ ਕੇ ਆ ਜਿਹੜਾ ਇਹ ਉਪਰਾਲਾ ਕੀਤਾ ਪਰ ਦੂਜੇ ਪਾਸੇ ਜਿੰਨਾ ਕਿਸਾਨਾਂ ਨੇ ਜਿਹੜੀ ਛੋਟੀ ਕਿਸਾਨੀ ਹੈ ਖਾਸ ਕਰਕੇ ਠੇਕੇ ਤੇ ਜ਼ਮੀਨਾਂ ਲਈਆਂ ਹੁਣ ਅਜਿਹੇ ਕਿਸਾਨਾਂ ਨੇ ਉਹ ਕਿੰਨਾ ਨੁਕਸਾਨ ਚੱਲਦੇ ਆ ਤੁਸੀਂ ਜਾ ਕੇ ਆਏ ਹੋ ਜੀ ਅੰਦਰ ਕਦੋਂ ਤੱਕ ਲੱਗਦਾ ਹੈ ਕਿ ਪਾਣੀ ਵੀ ਥੱਲੇ ਜਾਊ ਪਾਣੀ ਜੀ ਇੱਥੇ ਪੈ ਜਾਣਾ 6 ਮਹੀਨੇ ਬਹੁਤ ਔਖਾ ਜੀ 25 26 26 ਫੁੱਟ ਆ ਜੀ 26 26 ਫੁੱਟ ਆ ਜੀ ਥੱਲੇ ਨੂੰ ਹਾਂਜੀ 26 26 27 28 ਫੁੱਟ ਥੱਲੇ ਪੈਰ ਲਾ ਕੇ ਵੇਖਿਆ ਬਹੁਤ ਥੱਲੇ ਜਾ ਕੇ ਵੇਖਿਆ ਪਰ ਨਹੀਂ ਪੈਰ ਨਹੀਂ ਲੱਗੇ ਹਲੇ ਤੱਕ ਹਾਂਜੀ ਇਹ ਨਲੀ ਬਣ ਗਈ ਆ ਜੀ ਸਾਡੇ ਖੱਤੇ ਨਲੀਆਂ ਪੈ ਗਈਆਂ ਜੀ ਹਾਂਜੀ ਇਹ ਆਪਾਂ ਦੇਖੋ ਬੇਨਤੀ ਕਰਾਂਗੇ ਜੋ ਸਾਨੂੰ ਗਰੀਬਾਂ ਨੂੰ ਦਿੱਤਾ ਜਾਵੇ ਕੁਝ ਹਾਂ ਅਈ ਜਦ ਸਰਕਾਰਾਂ ਅਨਾਉਂਸਮੈਂਟ ਕਰ ਰਹੀਆਂ ਉਹਦੇ ਨਾਲ ਤੁਹਾਨੂੰ ਤਸੱਲੀ ਹੋ ਰਹੀ ਹੈ ਕਿ 20000 ਪ੍ਰਤੀ ਏਕੜ ਮਿਲੇਗਾ ਤੁਹਾਡਾ ਖਰਚਾ ਕਿੰਨਾ ਹੋ ਗਿਆ ਸੀ ਕਿੱਲੇ ਤੇ ਕਿੱਲੇ ਤੇ ਜੀ 50000 ਰੁਪਏ ਖਰਚਾ ਹੋ ਗਿਆ ਹਾਂਜੀ ਸਰਕਾਰਾਂ ਲੋਗਰ ਨੂੰ ਕੋਈ ਨਹੀਂ ਜ਼ਿੰਮੇਦਾਰੂਦ ਹੈ ਜੀ ਹਾਂਜੀ ਸਾਡੇ ਕੋਲ ਇੱਥੇ ਕੋਈ ਚਾਜ ਨਾ ਆਉਂਦਾ ਨਹੀਂ ਪੁੱਛਦੇ ਦੇਖਦੇ ਇਸ ਇਲਾਕੇ ਦੇ ਕਿਸਾਨਾਂ ਨੇ ਨੁਕਸਾਨ ਪਹਿਲੀ ਵਾਰੀ ਝੱਲਿਆ ਕਿ ਪਹਿਲਾਂ ਵੀ ਹੁੰਦਾ ਰਿਹਾ ਇਸ ਇਲਾਕੇ ਜੀ ਪਹਿਲਾਂ ਵੀ ਹੁੰਦਾ ਰਿਹਾ ਜੀ ਇੱਕ ਇੱਕ 6 ਮਹੀਨੇ ਸਾਲ ਬੱਤ ਕੇ ਫਿਰ ਪਿਛਲੀ ਵਾਰੀ ਫੇਰ ਦਿੱਤਾ ਪਈ ਸੀ ਮਤਲਬ ਇੱਕ ਅੱਧਾ ਸੀਜ਼ਨ ਠੀਕ ਨਿਕਲਦਾ ਫਿਰ ਡੁੱਬ ਜਾਂਦੀ ਫੇਰ ਡੁੱਬ ਜਾਂਦੀ ਜੀ ਹੋਰ ਵੀ ਕਿਸਾਨ ਨੇ ਹਾਂਜੀ ਤੇਰੀ ਬਸੇ ਗੱਲ ਹੁੰਦੀ ਆ ਜੀ ਪੈੜੀ 23 ਤੇ ਵੀ ਬਹੁਤ ਨੁਕਸਾਨ ਜ਼ਿੰਮੇਵਾਰਾ ਦਾ ਹੋਇਆ ਜੀ ਐਸ ਪੈੜੀ ਸਾਰੇ ਝੋਨਾ 4 4 5 5 ਫੁੱਟ ਚੋਂ 14 ਇਹਨਾਂ ਦੀ ਫਸਲ ਵਿੱਚ 25 ਦੇ ਵਿੱਚ ਵੀ ਹੁਣ ਤੁਸੀਂ ਇਹ ਦੇਖ ਲਓ ਬਈ ਇਹ 2 ਸਾਲ ਤੱਕ ਵੀ ਪੈੜੀ ਦਾ ਸੁਧਾਰ ਨਹੀਂ ਹੋਣਾ ਹਾਂ ਤੇ ਸਾਨੂੰ ਤੇ ਇਥੋਂ ਤਾਂ ਕਬ ਵੀ ਉਹਨੇ ਕਹਿ ਵੀ ਦਿੱਤਾ ਨਾ 20000 ਬੈਂ ਦੇਣਾ ਪਰ ਉਹਨੇ ਉਹਦੇ ਕੋ 20000 ਵੀ ਦੇ ਹੋਣਾ ਹਮ ਅਗਲੇ 23 ਦੇ ਵਿੱਚ ਉਹ ਜਿਹੜਾ ਖਰਾਬਾ ਸੀ ਹਮ ਸੈਂਟਰ ਗਵਰਨਮੈਂਟ ਤੋਂ ਸਾਨੂੰ ਜਿਹੜਾ ਬਣਿਆ ਸੀ ਉਹ ਦੇ ਦਿੱਤਾ ਪੰਜਾਬ ਗਵਰਨਮੈਂਟ ਨੇ ਸਾਨੂੰ ਦਿੱਤਾ ਹੀ ਨਹੀਂ ਮਤਲਬ ਜਿਹੜੀ ਪੰਜਾਬ ਸਰਕਾਰ ਨੇ ਹੁਣ ਅਨਾਉਂਸਮੈਂਟ ਕੀਤੀ ਆ ਵੀ ਇੱਕ ਏਕੜ ਦਾ 20000 ਰੁਪਿਆ ਦੇਾਂਗੇ ਖਰਾਬੇ ਦਾ ਉਹ ਤੁਹਾਨੂੰ ਉਮੀਦ ਨਹੀਂ ਲੱਗਦੀ ਕਿ ਮਿਲੂ ਤੁਹਾਨੂੰ ਨਹੀਂ ਉਮੀਦ ਲੱਗਦੀ ਕਿੰਨਾ ਚਿਰ ਮਿਲਦੇ ਨੇ ਜਿੰਨਾ ਚਿਰ ਮਿਲਦੇ ਨੇ ਸਾਨੂੰ ਉਮੀਦ ਨਹੀਂ ਆ ਰਹੀ ਕਿ ਕੇਂਦਰ ਸਰਕਾਰ ਲੋ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਕਿ 1600 ਕਰੋੜ ਦੇਾਂਗੇ ਪੰਜਾਬ ਦੇ ਕਿਸਾਨਾਂ ਦੀ ਖਸ਼ਹਾਲੀ ਵਾਸਤੇ ਉਹਦੇ ਨਾਲ ਪਰਪਾਈ ਹੋ ਜੂ ਉਹ ਮੈਂ ਤੁਹਾਨੂੰ ਇਹ ਦੱਸਦਾ ਸਾਨੂੰ ਜਿਹੜਾ ਹੁਣ ਕਲੀਅਰ ਇਹ ਹੋਊਗਾ ਵੀ ਜਿਹੜਾ 1600 ਕਰੋੜ ਦੇ ਵਿੱਚ ਜਿਹੜਾ ਇਹਨਾਂ ਨੇ ਸਾਨੂੰ ਖਰਾਬਾ ਦੇਣਾ ਉਹ 1600 ਕਰੋੜ ਤੋਂ ਬਗੈਰ ਆ ਕਿ 1600 ਕਰੋੜ ਵਿੱਚ ਵਾ ਸਾਨੂੰ ਅਜੇ ਇਹਦੇ ਬਾਰੇ ਵਿੱਚ ਪੇਧ ਹਾਂਜੀ ਤੇ 23 ਦੇ ਵਿੱਚ ਵੀ ਇਹਨਾਂ ਨੇ ਕੀਤਾ ਕਿ ਜਿਹੜੇ ਸੈਂਟਰ ਦੇ ਪੈਸੇ ਆਏ ਸੀ ਸਾਨੂੰ ਜੀ ਉਹ ਦੇ ਦਿੱਤੇ ਤੇ ਇਹ ਪੰਜਾਬ ਸਰਕਾਰ ਨੇ ਸਾਨੂੰ ਪੈਸਾ ਨਹੀਂ ਦਿੱਤਾ ਜੀ ਤੇ ਅਸੀਂ ਨਹੀਂ ਕਿ ਯਕੀਨ ਹੈ ਸਰਕਾਰ ਦੇ ਕਰਦੇ ਵੀ ਸਾਨੂੰ ਖਰਾਬਾ ਮਿਲੂਗਾ ਕੰਦੇਈ ਮਿਲੂਗਾ ਤੇ ਜਿਹੜਾ ਮੈਂ ਤੁਹਾਡੇ ਤੋਂ ਇਹ ਜਾਨਣਾ ਚਾਹਣਾ ਤੁਸੀਂ ਵੀ ਇੱਥੇ ਖੇਤੀ ਕਰਦੇ ਸਾਰੇ ਖੜੇ ਆ ਇੱਕ ਮੁੱਠ ਹੋ ਕੇ ਇੱਧਰ ਵੀ ਬਹੁ ਗੱਟੇ ਭਰੇ ਪਏ ਐ ਜਿਹੜੀ ਸਾਰੀ ਸੇਵਾ ਕੀਤੀ ਗਈ ਹੈ ਇਹ ਕਿੰਨੇ ਦਿਨਾਂ ਤੋਂ ਚੱਲ ਰਹੀ ਹੈ ਔਰ ਕਿੰਨਾ ਤੁਹਾਡਾ ਇੱਥੇ ਜੋਰ ਲੱਗ ਗਿਆ ਕਿਸੇ ਸਰਕਾਰੀ ਤੌਰ ਤੇ ਮਦਦ ਮਿਲੀ ਬੰਨ ਬਣਾਉਣ ਵਾਸਤੇ ਨਾ ਜੀ ਇਹ ਜੀ ਸਾਨੂੰ ਅੱਜ ਤੋਂ 45 46 ਦਿਨ ਹੋ ਗਏ ਇੱਥੇ ਲੱਗਿਆ ਨੂੰ ਜੀ ਰਾਤ ਦਿਨ ਮਿਹਨਤ ਕੀਤੀ ਕਿਸਾਨਾਂ ਨੇ ਕੋਈ ਸਾਨੂੰ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲੀ ਰਾਣਾ ਗੁਰਜੀਤ ਸਿੰਘ ਜੀ ਜਿੰਨੇ ਸਾਡੇ ਮੋਢਾ ਦਾ ਮੋਢਾ ਲਾ ਕੇ ਇੱਥੇ ਖੜਿਆ ਸਾਡਾ ਬੰਨ ਟੁੱਟਣ ਚ ਚਵੀ ਇਹ ਦਸਾਂ ਕਿ ਇੰਟੈਟਾਂ ਦਾਾਂਗੇ ਨਾ ਸਾਡਾ ਬੰਨ ਬਨਾਇਆ ਚਾਰ ਮਸ਼ੀਨਾਂ ਮਗਾ ਕੇ ਨਾ ਸਾਡਾ ਬੰਨ ਬਨਾਇਆ ਨੇ ਸਾਡੀਆਂ ਫਸਲਾਂ ਖੀਰ ਤੇ ਆਣ ਕੇ ਤਬਾਹ ਹੋ ਚੱਲੀਆਂ ਸੀ ਜੀ ਸਾਡੀ ਕਿਸੇ ਨੇ ਆਣ ਕੇ ਸਾਰ ਨਹੀਂ ਲਈ ਦੂਜੀ ਗੱਲ ਆ ਜਮੀਨਾਂ ਦੀ ਗੱਲ ਕਰਦੇ ਆ 23 ਦੇ ਵਿੱਚ ਹੜ ਆਇਆ ਸੀਗਾ 6 6 ਫੁੱਟ ਇਹ ਸਾਰੇ ਮੰਡ ਚ ਰੇਤ ਚੜੀ ਸੀਗੀ ਇਹ ਬੰਨਤ ਨਹੀਂ ਸੀ ਗਿਆ ਉਹ ਤੋਂ ਬਾਅਦ ਬੰਨ ਬੰਨਿਆ ਗਿਆ ਇਹ ਫਸਲਾਂ ਪੈਲੀਆਂ ਮਿੱਟੀ ਚ ਕਾ ਕੇ ਪੱਧਰੀਆਂ ਕਰਕੇ ਸਿਰਫ ਇੱਕ ਮੱਕੀ ਬੀਜੀ ਗਈ ਆ ਉਹ ਵੀ ਕਿਸੇ ਕਿਸੇ ਖੇਤ ਚ ਹੋਰ ਤੇਈ ਤੋਂ ਬਾਅਦ ਚ ਕੋਈ ਫਸਲ ਨਹੀਂ ਲਈ ਗਈ ਐਦ ਕੀ ਝੋਨੇ ਲੱਗੇ ਸੀ ਇਹਦੇ ਵਿੱਚ ਵੀ ਸੈ ਝੋਨੇ ਹੋ ਜਾਣਗੇ ਨਹੀਂ ਤਬਾਈ ਦੇਖ ਰਹੀ ਹੈ ਸਾਰੀ ਝੋਨਾ ਲੱਗ ਗਿਆ ਸੀ ਹਾਂ ਜੀ ਸਾਰਾ ਝੋਨਾ ਵੇਖੋ ਜੀ ਦਰਿਆ ਦੇ ਵਿੱਚ ਪਹਿਲੀ ਠਹਿ ਵੀ ਗਈ ਹੈ ਕੁਝ ਦਰਿਆ ਨੇ ਵਿੱਚ ਆਪਦੀ ਬਲੇਡ ਇੱਕ ਜਿਹੜੇ ਸੋਲਰ ਸਿਸਟਮ ਉਹ ਵੀ ਵਿੱਚ ਦੱਬ ਗਿਆ ਦੇਖੋ ਜੀ ਇਹਦੇ ਵਿੱਚ ਘਟ ਸੇ ਘਟ ਬਹੁਤ ਜਰਾਂ ਨਖਾ ਸੋਲਰ ਕੋਠੇ ਪਾਏ ਮੋਟਰਾਂ ਦੇ ਸਾਰੇ ਵਿੱਚ ਦਬੇ ਗਏ ਤਸ ਗਏ ਵਿੱਚ ਥੱਲੇ ਜੇ ਕਿਤੇ ਗਰਾਊਂਡ ਲੈਵਲ ਤੇ ਪਾਣੀ ਹੋਰ ਥੱਲੇ ਜਾਵੇ ਤਾਂ ਉਹ ਉੱਥੇ ਵੀ ਜਾ ਕੇ ਵਿਖਾ ਸਕਦੇ ਆ ਜਿਹੜੇ ਕੋਠੇ ਠਾਂ ਦੀ ਥਾਂ ਹੀ ਤਸ ਗਏ ਆ ਉਹ ਵੇਖੋ ਠੱਠੇ ਕੋਠੇ ਪਿੱਛੇ ਵੀ ਉਹ ਖਿਲਰੇ ਪਏ ਆੜ ਬੁਰਜੇ ਪਿਆ ਇਹ ਵੀ ਕੋਠਾ ਠੱਠਾ ਪਿਆ ਆ ਇਹ ਵੀ ਥੱਲੇ ਨਪਿਆ ਗਿਆ ਇਹ ਤੋਂ ਉਦਲੇ ਬਣੇ ਵੀ ਕੋਠਾ ਠੱਠਾ ਦੋ ਕੋਠੇ ਉੱਥੇ ਡੇਪੇ ਆ ਦੋ ਆ ਥੱਲੇ ਦੇ ਬਣੇ ਡੇਪੇ ਆ ਹਾਂਜੀ ਐਂ ਦਾ ਕੋਈ ਬਿਆਨ ਨਹੀਂ ਕਰ ਸਕਦੇ ਵੀ ਕਿੰਨਾ ਨੁਕਸਾਨ ਹੋ ਚੁੱਕਿਆ ਹੈ ਜਿਹੜੀਆਂ ਮੋਟਰਾਂ ਸੀ ਬੰਬੀਆਂ ਸੀ ਉਹ ਵੀ ਦੱਬ ਗਈਆਂ ਥੱਲੇ ਦੱਬ ਗਈਆਂ ਧਸ ਗਈਆਂ ਸਾਰੀਆਂ ਹੁਣ ਆਹ ਸੋਲਰ ਮੋਟਰ ਤੇ ਗਾੜੀ ਲੱਗਾ ਹੋਇਆ ਇਹ ਤੋਂ ਦੋ ਕਿਲੇ ਪਰਲੇ ਬੰਨੇ ਸੀ ਦਰਿਆ ਨੇ ਰੋੜ ਕੇ ਉਹ ਮੋਟਰ ਤੇ ਗਾੜੀ ਲਿਆ ਕੇ ਛੋਟਦਾ ਇਹ ਮਦਦ ਕੀਤੀ ਕੀ ਇਸ ਪਾਸੇ ਦੀ ਫਸਲ ਬਚਾਉਣ ਵਾਸਤੇ ਇੱਕ ਅੱਧੀ ਮਸ਼ੀਨ ਤਾਂ ਸਰਕਾਰ ਨੇ ਭੇਜੀ ਹੋਣੀ ਐ ਕਿ ਬੰਨ ਬਣਾਦੀ ਬਿਲਕੁਲ ਨਹੀਂ ਜੀ ਇਹ ਰਾਣੇ ਗਰਜੀਤ ਦੀ ਦੇਣਾ ਸਨ ਉਹਦੀਆਂ ਮਸ਼ੀਨਾਂ ਚੱਲਦੀਆਂ ਰਹੀਆਂ 6 ਮਹੀਨੇ ਤੇਈ ਦੇ ਵਿੱਚ ਚੱਲੀਆਂ 6 ਮਹੀਨੇ ਦੇ ਵਿੱਚ ਇਹਨੂੰ ਕੰਪਲੀਟ ਕੀਤਾ ਕੰਪਲੀਟ ਕਰਕੇ ਹੁਣ 45 46 ਦਿਨ ਹੋ ਗਏ ਜਦੋਂ ਦਾ ਪਾਣੀ ਚੜਿਆ ਉਸ ਦਿਨ ਦੇ ਇਸ ਬੰਨ ਦਿੱਤੇ ਅਸੀਂ ਜੀ ਦ ਅਸੀਂ ਅੱਗੇ ਜਾ ਕੇ ਵੀ ਗੱਲ ਕਰਦੇ ਆ ਜਿਨ੍ਹਾਂ ਨੇ ਸੇਵਾ ਕੀਤੀ ਹੈ ਤੁਸੀਂ ਕੀ ਕਹਿਣਾ ਚਾਹੋਗੇ ਬਾਬਾ ਜੀ ਕਿਉਂਕਿ ਇੱਥੇ ਸਾਰੇ ਕਿਸਾਨਾਂ ਨੇ ਦੱਸਿਆ ਖੇਤ ਮਜ਼ਦੂਰਾਂ ਨੇ ਵੀ ਅਸੀਂ ਲਗਾਤਾਰ ਲੱਗੇ ਰਹੇ ਹਾਂ 45 46 ਦਿਨਾਂ ਤੋਂ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਸਰਕਾਰ ਦੀ ਮਦਦ ਜਦੋਂ ਨਹੀਂ ਮਿਲਦੀ ਦੁੱਖ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਆਪ ਜੀ ਨੂੰ ਇਹ ਸਾਰੇ ਮੋਦਬਰ ਸੱਜਣਾਂ ਨੇ ਦੱਸ ਹੀ ਦਿੱਤਾ ਜੀ ਇਹ ਜੋ ਵੀ ਇੱਥੇ ਸੇਵਾ ਚੱਲੀ ਹੈ ਸੰਗਤ ਵੱਲੋਂ ਤੇ ਵਿਧਾਇਕ ਇਥੋਂ ਦੇ ਰੌਣੇਂਦਰ ਪਤਾ ਵੱਲੋਂ ਚੱਲੀ ਹੈ ਜੀ ਤੇ ਜਾਂ ਮਹਾਂਪੁਰਖਾਂ ਨੇ ਸੰਤ ਬਾਬਾ ਤਾਰਾ ਸਿੰਘ ਜੀ ਸੰਪਰਦਾਇ ਕਾਰ ਸੇਵਾ ਸ੍ਰੀ ਹਲੀ ਸਾਹਿਬ ਮੌਜੂਦਾ ਮੋਕੀ ਸੰਤ ਬਾਬਾ ਸੁਖਾ ਸਿੰਘ ਜੀ ਬਾਬਾ ਹਾਕਮ ਸਿੰਘ ਜੀ ਇਹ ਤੋਂ ਸਾਡੇ ਇਲਾਕੇ ਦੇ ਬਾਬਾ ਜੀ ਬਾਬਾ ਜੈ ਸਿੰਘ ਜੀ ਉਹਨਾਂ ਨੇ ਮਤ ਦਿੱਤੀ ਹੈ ਸੰਗਤ ਭੇਜ ਕੇ ਜਿੱਦਾਂ ਵੀ ਕਰਕੇ ਸਾਰੀ ਨੇ ਜੀ ਬਾਬਾ ਖੜਕ ਸਿੰਘ ਜੀ ਉਹਨਾਂ ਨੇ ਉਹਨਾਂ ਨੇ ਸਾਥ ਦਿੱਤਾ ਜੀ ਤੇ ਬਾਕੀ ਨਹੀਂ ਕੋਈ ਕਿਸੇ ਨੇ ਕੁਛ ਜਿੰਨਾ ਕਿਸਾਨਾਂ ਦੀ ਇਧਰ ਫਸਲ ਬਚਾ ਦਿੱਤੀ ਗਈ ਉਹਨਾਂ ਨੇ ਸ਼ੁਕਰਾਨਾ ਕੀਤਾ ਕਿ ਚਲੋ ਵਧੀਆ ਹੋਇਆ ਚਾਹੀ ਕੀਤਾ ਸਾਰਿਆਂ ਨੇ ਰਲ ਕੇ ਆ ਜਿਨ੍ਹਾਂ ਦੀ ਡੁੱਬੀ ਤਾਂ ਡੁੱਬੀ ਪਰ ਜਿਹੜੀ ਬਚ ਗਈ ਉਹ ਤਾਂ ਥੋੜੀ ਤਸੱਲੀ ਹੋਣੀ ਮੰਨਣ ਨੂੰ ਬਿਲਕੁਲ ਉਹ ਤਾਂ ਹੈ ਹੀ ਆ ਜੀ ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ ਜੇ ਦੀ ਬਾਜਾ ਨਹੀਂ ਕਿਸਾਨ ਦੀ ਉਹ ਫਿਰ ਮੰਨਣ ਨੂੰ ਤਸੱਲੀ ਤੇ ਹੁੰਦੀ ਹੈ ਜੀ ਜਦੋਂ ਅੱਕੀਂ ਵੇਖਦਿਆਂ ਵੇਖਦਿਆਂ ਜੋ ਸਾਰਾ ਕੁਝ ਥੋਂ ਜਾਵੇ ਫਿਰ ਕਿਸਾਨ ਤੇ ਜੋ ਬੀਜੀ ਉਹ ਤਾਂ ਫਿਰ ਕਿਸਾਨ ਹੀ ਜਾਣਦਾ ਜੀ ਹਾਂਜੀ ਇਹ ਜਦੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਜੀ ਇਹ ਬੰਨ ਬਚ ਸਕਿਆ ਮੌਕੇ ਤੇ ਤੇ ਜਿਹੜੀ ਇਹ ਫਸਲ ਇਧਰ ਲਈ ਬਚ ਕਿਤਨ ਨੁਕਸਾਨ ਹੋਣਾ ਸੀ ਸਕੂਲਾਂ ਦਾ ਇਹ ਬਿਲਕੁਲ ਇਹ ਇਹ ਪੂਰਾ ਸultanpur loodi ਜੇ ਹੁੰਦਾ ਤੇ ਪੂਰਾ sultanpur loodi ਤਬਾਹ ਹੋਣਾ ਸੀ ਕਿਉਂਕਿ ਇਹ ਬੰਨ ਜਿਹੜਾ ਨਾ ਇਹ ਬੜੀ ਉੱਚੀ ਜਗ੍ਹਾ ਤੇ ਬਣਿਆ ਹੋਇਆ ਇਸ ਤੋਂ ਅੱਗੇ ਜਿਹੜੇ ਸਰਕਾਰੀ ਬੰਨ ਨੇ ਬੜੇ ਕਮਜ਼ੋਰ ਆ ਤਾਂ ਮੈਂ ਉਹ ਜਿਹੜੀ ਗੱਲ ਕਰ ਰਿਹਾ ਸੀ ਅੱਗੇ ਕੱਟੀ ਗਈ ਉਹ 크리스마 ਸੀ ਗੁਰੂ ਅਮਰਦਾਸ ਜੀ ਦੇ ਅੱਗੇ ਅਰਦਾਸ ਦਾ ਅਰਜ ਬੇਨਤੀ ਦਾ ਇੱਕ ਇੱਕ ਡੇਢ 2 ਫੁੱਟ ਚੌੜੀ ਵਟ ਦਰਿਆ ਦੇ ਅੱਗੇ ਖੜੀ ਰਹਿਣਾ ਔਰ ਜਿੰਨਾ ਜੇ ਅੱਗੇ ਬੰਨ ਜਦੋਂ ਬੰਨ ਅਗਲਾ ਕੰਪਲੀਟ ਹੋ ਜਾਂਦਾ 10 ਮਿੰਟ ਬਾਅਦ ਉਹ ਬੰਨ ਟੁੱਟ ਜਾਂਦਾ ਔਰ ਉਹ ਉਹ ਜਿਹੜਾ ਦੇਖੋ ਅੱਜ ਆ ਕੇ ਤੁਸੀਂ ਦੇਖਿਆ ਨੂੰ ਕਵਰ ਕਰਿਓ ਉਹ ਦੇਖਿਓ ਕ੍ਰਿਸ਼ਮਾ ਵਾਕਿਆ ਹੀ ਉਹ ਉਸ ਦਿਨ ਗੁਰੂ ਅਮਰਦਾਸ ਜੀ ਦਾ ਕ੍ਰਿਸ਼ਮਾ ਵਰਤ 8 ਕਿਲੋਮੀਟਰ ਦਾ ਬੰਨ ਆ 8 ਕਿਲੋਮੀਟਰ ਦਾ ਬੰਨ ਤਾਂ ਇਹ 60 ਕਿਲੋਮੀਟਰ ਦੇ ਬੰਨ ਨੂੰ ਲੋਕਾਂ ਨੇ ਆਪ ਖੜਾ ਕੀਤਾ ਹੈ ਕਾਫੀ ਸਮੇਂ ਤੋਂ ਲੱਗੇ ਹੋਏ ਨੇ ਲੋਕ ਪਰ ਇੱਥੋਂ ਦੇ ਸਥਾਨਕ ਵਿਧਾਇਕਾਂ ਦੀ ਵੀ ਜਿਹੜੀ ਹੈ ਧੰਨਵਾਦ ਕਰ ਰਹੇ ਨੇ ਲੋਕ ਤੇ ਨਾਲ ਹੀ ਜਿਹੜੇ ਇੱਥੋਂ ਦੇ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ ਉਹਨਾਂ ਦੀ ਵੀ ਮਿਹਨਤ ਦੇ ਨਾਲ ਔਰ ਲੋਕਾਂ ਦੀ ਮਿਹਨਤ ਦੇ ਨਾਲ ਇੱਕ ਜੁਟਤਾ ਦੇ ਨਾਲੇ ਬੰਨ ਬਣਦਾ ਤਾਂ ਫੇਰ ਜਾ ਕੇ ਇਹ 4500 ਏਕੜ ਕਿਸਾਨਾਂ ਦੀ ਫਸਲ ਬਚਦੀ ਹੈ ਪਰ ਇਸ ਪਾਸੇ ਦਾ ਜਿਹੜੀ ਤਬਾਹੀ ਹੈ ਉਸ ਦੀ ਪਰਭਾਈ ਕਿਵੇਂ ਹੋਣੀ ਹੈ ਹਾਲੇ ਤੱਕ ਉਸੇ ਤਰ੍ਹਾਂ ਸਵਾਲ ਬਣਿਆ ਹੋਇਆ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗੇ ਵੀ ਕੁਝ ਇਲਾਕਿਆਂ 'ਚ ਜਾ ਕੇ ਤੁਹਾਨੂੰ ਗਰਾਊਂਡ ਰਿਪੋਰਟ ਦੇ ਜ਼ਰੀਏ ਦਿਖਾਈਏ ਕਿ ਆਖਰਕਾਰ ਲੋਕਾਂ ਦੀ ਤਬਾਹੀ ਕਿਸ ਕਦਰ ਤੱਕ ਹੋਈ ਹੈ ਕਿ ਸਾਧ ਤੱਕ ਹੋਈ ਹੈ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਔਖੀ ਘੜੀ ਦੇ ਵਿੱਚ ਬਾ ਫੜਨੀ ਚਾਹੀਦੀ ਹੈ ਪਰ ਹਾਲੇ ਤੱਕ ਸਰਕਾਰਾਂ ਤੋਂ ਕੋਈ ਵੀ ਮਦਦ ਇਹਨਾਂ ਨੂੰ ਨਹੀਂ ਮਿਲੀ ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਸੰਦੀਪ ਲਾਦੂ ਕੈਬੀਸੀ ਪੰਜਾਬ ਸੁਲਤਾਨਪੁਰ ਲੋਧੀ